ਦੇਖੋ ਜੀ, ਤੁਸੀਂ ਮੇਰੀ ਇੱਜ਼ਤ ਜੀ ਖਰਾਬ ਕਰੀ ਜਾਂਦੇ, ਬੇਇੱਜ਼ਤੀ ਖਰਾਬ ਕਰਾਈ ਜਾਂਦੇ ਹੋ।
ਮੇਰੀ ਕਿਹੜਾ ਇੱਜ਼ਤ ਵੱਧਦੀ ਆ, ਮੈਨੂੰ ਵੀ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ ਜਾਂਦੀ ਐ।
ਉਹ ਕਿਉਂ ਸੁੱਕਿਆ ਓਏ, ਤੋਰੀ ਲਈ ਜਾਨਾ, ਪੈਂਚਰ ਹੋ ਗਿਆ ਓਏ। ਜੀ ਮੈਨੂੰ ਤਾਂ ਲੱਗਦਾ ਤੇਲ ਮੁੱਕ ਗਿਆ ਹੋਣਾ ਇਹਨਾਂ ਦਾ।
ਤੇਲ ਕਾਹਨੂੰ ਮੁੱਕਿਆ ਭੈਣੇ? ਉਹ ਤਾਂ ਮੈਂ ਹੀ ਇਹਨਾਂ ਨੂੰ ਆਖ ਕੇ ਜਿੱਦ ਕਰਕੇ ਮੈਂ ਕਿਹਾ ਤੋਰ ਕੇ ਝੂਟਾ ਦੇ, ਤੋਰ ਕੇ ਝੂਟਾ ਦੇ, ਤਾਂ ਤੋਰ ਕੇ ਲੈ ਕੇ ਜਾ ਰਹੇ ਨੇ।
ਇਹ ਮੂਹਰੋਂ ਮੋਟਰਸਾਈਕਲ ਦਾ ਸ਼ੀਸ਼ਾ ਜਿਹਾ ਮੈਨੂੰ ਟੁੱਟਿਆ ਲੱਗਦਾ, ਲਾਈਟ ਜੀ ਹੈ। ਕੀ ਗੱਲ, ਡਿੱਗ ਡੁੱਗ ਪਏ? ਉਹ ਨਾ ਨਾ, ਕਾਹਨੂੰ ਡਿੱਗ ਪਏ, ਇਹ ਤਾਂ ਟ੍ਰੈਂਡ ਆ ਯਾਰ ਨਵਾਂ ਅੱਜ ਕੱਲ੍ਹ ਦਾ।
ਤੁਹਾਡੇ ਮੂੰਹਾਂ ਤੋਂ ਤਾਂ ਨਹੀਂ ਲੱਗਦਾ ਵੀ ਟ੍ਰੈਂਡ ਆ ਵੀਰ ਜੀ ਇਹ।
ਨਾ ਤਾਂ ਅੰਬ ਲੈਣੇ ਆ, ਆਪਦਾ ਕੰਮ ਕਰ ਓਏ, ਐਵੇਂ ਸਾਡੇ ਬਾਤ ਪਈਆਂ ਹਾਂ।
ਓਏ ਓਏ, ਨਾ ਖਿੱਚ, ਨਾ ਖਿੱਚ, ਜੇ ਬਾਹਲਾ ਖਿਜੇਂਗੀ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਮੋਟਰਸਾਈਕਲ ਮੰਗਵਾਂ ਆ ਤੇ ਤੇਲ ਮੁੱਕਿਆ ਤੇ ਆਪਾਂ ਡਿੱਗੇ ਆ।